ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ host doctor Gursher, doctor Gursher vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਤੁਹਾਡੇ ਵੀ ਸਰਦੀਆਂ ਦੇ ਦਿਨਾਂ ਦੇ ਵਿੱਚ ਹੱਥਾਂ ਦੀਆਂ ਉਂਗਲਾਂ ਔਰ ਪੈਰਾਂ ਦੀਆਂ ਉਂਗਲਾਂ ਠੰਡੀਆਂ ਠੰਡੀਆਂ ਲੱਗਦੀਆਂ ਨੇ, ਸੁੰਨ ਹੋ ਜਾਂਦੀਆਂ ਨੇ, ਜਾਂ ਪਹਿਲਾਂ ਵੀ ਸੁੰਨ ਰਹਿੰਦੀਆਂ ਸੀ, ਸਰਦੀਆਂ ਦੇ ਵਿੱਚ ਜ਼ਿਆਦਾ ਸੁੰਨ ਹੋ ਜਾਂਦੀਆਂ ਨੇ, ਤਾਂ ਇਸ ਦੇ ਕੀ ਕਾਰਨ ਨੇ ਔਰ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ ਔਰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਸਰਦੀਆਂ ਦੇ ਦਿਨਾਂ ਦੇ ਵਿੱਚ ਹੁੰਦਾ ਕੀ ਹੈ, ਜਿਹੜਾ ਆਪਣੀ ਬਾਡੀ ਹੈ ਇਹ ਬਹੁਤ ਜ਼ਿਆਦਾ ਸਮਾਰਟ ਹੈ, ਬਹੁਤ ਜ਼ਿਆਦਾ ਚੁਸਤ ਹੈ। ਸਭ ਤੋਂ ਪਹਿਲਾਂ ਇਹ ਦੇਖਦੀ ਹੈ ਵੀ ਜਿਹੜੇ ਬਾਡੀ ਦੇ ਮੇਨ ਆਰਗਨਸ ਨੇ ਉੱਥੇ ਪ੍ਰੋਪਰ ਬਲੱਡ ਦੀ ਸਪਲਾਈ ਚੱਲ ਰਹੀ ਹੈ। ਆਰਗਨਸ ਮਤਲਬ ਦਿਮਾਗ ਔਰ ਦਿਲ ਮੇਨ ਇਹੀ ਨੇ। ਸੋ ਉਹ ਕੀ ਕਰਦਾ ਵੀ ਸਾਰੀ ਸਰਕੂਲੇਸ਼ਨ ਜ਼ਿਆਦਾਤਰ ਦਿਲ ਔਰ ਦਿਮਾਗ ਨੂੰ ਸਪਲਾਈ ਕਰਦਾ ਹੈ ਔਰ ਹੱਥਾਂ ਵੱਲ ਧਿਆਨ ਘੱਟ ਕਰਦੀ ਹੈ ਬਾਡੀ। ਇਸੇ ਕਰਕੇ ਆਪਣੇ ਹੱਥਾਂ ਦਾ ਟੈਂਪਰੇਚਰ ਚੇਂਜ ਹੋਣ ਲੱਗ ਜਾਂਦਾ, ਹੱਥਾਂ ਦੇ ਵਿੱਚ ਜ਼ਿਆਦਾ ਠੰਡ ਲੱਗਦੀ ਹੈ, ਸੁੰਨਾਪਣ ਲੱਗਦਾ ਹੈ, ਕਈ ਵਾਰੀ ਤਾਂ ਹੱਥ ਨੀਲੇ ਵੀ ਹੋ ਜਾਂਦੇ ਨੇ ਔਰ ਜਿਵੇਂ ਬਹੁਤ ਵਾਰੀ ਦੇਖਿਆ ਹੋਣਾ ਹੱਥ ਸੁੱਜ ਵੀ ਜਾਂਦੇ ਨੇ, ਪੈਰਾਂ ਦੀਆਂ ਉਂਗਲਾਂ ਦੇ ਵੀ, ਹੱਥਾਂ ਦੇ ਵੀ। ਅਗਰ ਤੁਹਾਨੂੰ ਵੀ ਠੰਡੇ ਠੰਡੇ ਲੱਗਦੇ ਆ ਨਾ, ਤਾਂ ਵੀਡੀਓ ਧਿਆਨ ਨਾਲ ਐਂਡ ਤੱਕ ਜ਼ਰੂਰ ਦੇਖਿਓ। ਹੁਣ ਗੱਲ ਕਰਨ ਲੱਗੇ ਆ ਵੀ ਹੱਥਾਂ ਦੇ ਵਿੱਚ ਕਾਰਨ ਕੀ ਹੋ ਗਿਆ। ਜਿਹੜੀਆਂ ਬਲੱਡ ਵੈਸਲਸ ਨੇ ਆਪਣੀਆਂ, ਉਹ ਬਹੁਤ ਜ਼ਿਆਦਾ ਸਟ੍ਰੈਸ 'ਚ ਚਲੀ ਜਾਂਦੀਆਂ ਨੇ, ਉਹਨਾਂ ਤੇ ਬਹੁਤ ਜ਼ਿਆਦਾ ਬੋਝ ਪੈ ਜਾਂਦਾ, ਇਸੇ ਕਰਕੇ ਆਪਣੇ ਹੱਥਾਂ ਦੇ ਵਿੱਚ ਆਪਾਂ ਨੂੰ ਇਦਾਂ ਲੱਗਦਾ। ਔਰ ਇਸ ਦੇ ਥੋੜ੍ਹੇ ਜਿਹੇ ਆਟੋਮੈਟਿਕ ਸਿਸਟਮ ਹੈ ਜਿਹੜਾ ਆਪਣੀ ਬਾਡੀ ਦਾ, ਜਿਸ ਨੂੰ ਥਰਮੋ ਰੈਗੂਲੇਸ਼ਨ ਕਿਹਾ ਜਾਂਦਾ ਹੈ, ਜਿਹੜੇ ਆਪਣੀ ਬਾਡੀ ਨੂੰ ਸਾਰਾ ਕੁਝ ਕੰਟਰੋਲ ਕਰਕੇ ਰੱਖਦੇ ਆ। ਹੁਣ ਗੱਲ ਕਰਨ ਲੱਗੇ ਆ ਇਸ ਦੇ ਕੀ ਕੀ ਕਾਰਨ ਹਨ। ਸਭ ਤੋਂ ਪਹਿਲਾਂ ਤਾਂ ਆ ਗਿਆ ਪੂਅਰ ਸਰਕੂਲੇਸ਼ਨ ਹੋ ਗਈ, ਵੀ ਜਿਹੜੀ ਸਰਕੂਲੇਸ਼ਨ ਆ ਉਹ ਪੂਅਰ ਹੈ। ਦੂਜਾ ਕਾਰਨ ਆ ਗਿਆ ਇਸ ਦਾ ਖੂਨ ਦੀ ਕਮੀ ਹੋ ਜਾਣਾ। ਤੀਜਾ ਕਾਰਨ ਵਿਟਾਮਿਨ ਬੀ ਬਾਰਾਂ ਦੀ ਕਮੀ ਹੋ ਜਾਣਾ। ਚੌਥਾ ਕਾਰਨ ਜਿਸ ਨੂੰ ਹਾਈ ਬਲੱਡ ਪ੍ਰੈਸ਼ਰ ਰਹਿੰਦਾ ਹੈ। ਉਸ ਤੋਂ ਅਗਲਾ ਕਾਰਨ ਜਿਸ ਨੂੰ ਬਲੱਡ ਸ਼ੂਗਰ ਹੈ। ਉਸ ਤੋਂ ਅਗਲਾ ਕਾਰਨ ਜਿਨ੍ਹਾਂ ਨੂੰ ਸਾਹ ਚੜ੍ਹਦਾ ਹੈ, ਲੰਗਸ ਦੀ ਪ੍ਰੋਬਲਮ ਹੈ, ਕਿਉਂਕਿ ਜਦੋਂ ਆਪਾਂ ਸਾਹ ਲਵਾਂਗੇ ਆਕਸੀਜਨ ਦਾ ਲੈਵਲ ਹੈ ਜਿਹੜਾ ਉਹ ਆਪਾਂ ਅੰਦਰ ਘੱਟ ਖਿੱਚਦੇ ਹਾਂ, ਤਾਂ ਵੀ ਆਪਣੇ ਸਰੀਰ ਦੇ ਵਿੱਚ ਇਦਾਂ ਹੀ ਲੱਗਦਾ ਵੀ ਹੱਥ ਸੁੰਨੇ ਨੇ ਔਰ ਪੈਰ ਸੁੰਨੇ ਪਏ ਨੇ। ਸੋ ਅਗਰ ਤੁਹਾਨੂੰ ਇਦਾਂ ਹੀ ਲੱਗਦਾ ਸਰਦੀਆਂ ਦੇ ਦਿਨਾਂ ਦੇ ਵਿੱਚ ਵੀ ਹੱਥ ਠੰਡੇ ਠੰਡੇ ਨੇ, ਪੈਰ ਠੰਡੇ ਠੰਡੇ ਨੇ, ਤਾਂ ਉਸ ਦੇ ਲਈ ਥੋੜ੍ਹੀਆਂ ਜਿਹੀਆਂ ਕਸਰਤਾਂ ਵੀ ਨੇ, ਉਹ ਵੀ ਤੁਹਾਨੂੰ ਦੱਸਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਸੋ ਸਮੇਂ ਨੂੰ ਬਰਬਾਦ ਨਹੀਂ ਕਰਦੇ ਹੋਏ ਸ਼ੁਰੂ ਕਰਨ ਲੱਗੇ ਅੱਜ ਦੀ ਵੀਡੀਓ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ Dr.Gursher Singh Saran. ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰ ਰਹੇ ਹਾਂ। ਸਾਡੀਆਂ ਤਿੰਨ ਇੰਸਟਾਗ੍ਰਾਮ ਆਈਡੀਜ਼ ਹੈ, ਸਰੀ ਸਿੰਘ ਸਰਾਂ ਫਿਜ਼ੀਓਥੈਰੇਪੀ, Dr.Gursher Singh ਔਰ ਡਾਕਟਰ ਵਿਭਾ ਸਰਾਂ। ਤੁਸੀਂ ਪੌਜ਼ ਕਰਕੇ ਪੜ੍ਹ ਸਕਦੇ ਹੋ ਔਰ ਇੰਸਟਾਗ੍ਰਾਮ ਤੇ ਸਾਨੂੰ ਫੋਲੋ ਕਰ ਸਕਦੇ ਹੋ। ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ।
ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਇੱਕ ਵੈਸਲੀਨ ਪੈਟਰੋਲੀਅਮ ਜੈਲੀ ਜਿਸ ਨੂੰ ਕਿਹਾ ਜਾਂਦਾ ਹੈ, ਸਭ ਤੋਂ ਪਹਿਲਾਂ ਤੁਸੀਂ ਇਸ ਦੀ ਮਸਾਜ ਕਰਨੀ ਹੈ। ਇਸ ਨੂੰ ਤੁਸੀਂ ਥੋੜਾ ਜਿਹਾ ਲੈ ਲੈਣਾ ਔਰ ਹੱਥਾਂ ਤੇ ਪੰਜ ਕੁ ਮਿੰਟ ਮਸਾਜ ਲਾਓ। ਅਗਰ ਤੁਸੀਂ ਇਸ ਮਸਾਜ ਕਰਨ ਤੋਂ ਪਹਿਲਾਂ ਗਰਮ ਪਾਣੀ ਦੇ ਵਿੱਚ ਦੋਨਾਂ ਨੂੰ ਹੱਥਾਂ ਨੂੰ ਔਰ ਪੈਰਾਂ ਨੂੰ ਭਿਉਂ ਕੇ ਰੱਖੋ, ਉਸ ਤੋਂ ਬਾਅਦ ਕੱਢ ਲਓ। ਫਿਰ ਇਸ ਨੂੰ ਚੰਗੀ ਤਰ੍ਹਾਂ ਪੰਜ ਮਿੰਟ ਹੱਥਾਂ ਦੀ ਮਸਾਜ, ਪੰਜ ਮਿੰਟ ਪੈਰਾਂ ਦੀ ਮਸਾਜ। ਉਸ ਤੋਂ ਬਾਅਦ ਜਰਾਬਾਂ ਪਾਓ ਤੇ ਗਲਵਸ ਪਾਓ, ਦਸਤਾਨੇ ਪਾਓ। ਇਹ ਗੱਲ ਦਾ ਧਿਆਨ ਰੱਖੋ ਤੁਸੀਂ। ਪਹਿਲਾ ਕੰਮ ਹੋ ਗਿਆ ਮਸਾਜ ਹੋ ਗਿਆ, ਦੂਜਾ ਕੰਮ ਐਕਸਰਸਾਈਜ਼ਸ ਹੋ ਗਈਆਂ, ਤੀਜਾ ਕੰਮ ਲੰਗ ਕਪੈਸਿਟੀ ਦੀ ਆਪਾਂ ਜਿਹੜੀ ਕਪੈਸਿਟੀ ਹੈ ਉਹ ਵਧਾਉਣੀ ਆ, ਬਰੀਥਿੰਗ ਐਕਸਰਸਾਈਜ਼ ਕਰਨੀ ਆ ਵੱਧ ਤੋਂ ਵੱਧ। ਮਤਲਬ ਨੱਕ ਰਾਹੀਂ ਸਾਹ ਲਓ, ਫੂਕ ਮਾਰ ਕੇ ਛੱਡੋ, ਇਦਾਂ ਲੰਬੇ ਲੰਬੇ। ਇਸ ਦੇ ਤੁਸੀਂ ਦਸ ਤੋਂ ਬਾਰਾਂ ਸੈੱਟ ਲਾਉਣੇ ਆ। ਪਹਿਲਾਂ ਮਸਾਜ ਕੀਤੀ, ਪਾਣੀ 'ਚ ਰੱਖੇ, ਫਿਰ ਮਸਾਜ ਕੀਤੀ, ਫਿਰ ਗਲਵਸ ਪਾਏ, ਫਿਰ ਲੰਗ ਕਪੈਸਿਟੀ ਵਧਾਈਆਂ, ਫਿਰ ਕਸਰਤਾਂ ਹੋਈਆਂ। ਚਾਰ ਚੀਜ਼ਾਂ ਮੇਨ ਨੇ ਇਸ ਦੇ ਵਿੱਚ। ਸੋ ਹੁਣ ਆਪਾਂ ਕਸਰਤਾਂ ਤੁਹਾਨੂੰ ਦੱਸਣ ਲੱਗੇ ਹਾਂ। ਪਹਿਲਾਂ ਹੱਥਾਂ ਦੀ ਗੱਲ ਕਰਦੇ ਹਾਂ। ਹੱਥਾਂ ਦੀ ਸਿਰਫ ਔਰ ਸਿਰਫ ਇੱਕ ਕਸਰਤ ਤੁਹਾਨੂੰ ਦੱਸਣੀ ਹੈ, ਜ਼ਿਆਦਾ ਨਹੀਂ ਦੱਸਣੀ ਆ। ਇਸ ਦੀ ਕਸਰਤ ਕੀ ਹੈ? ਸਭ ਤੋਂ ਪਹਿਲਾਂ ਜਦੋਂ ਤੁਸੀਂ ਮਸਾਜ ਕਰ ਲਈ, ਦਸਤਾਨੇ ਪਾ ਲਏ, ਉਸ ਤੋਂ ਬਾਅਦ ਜਿਹੜੀ ਕਸਰਤ ਕਰਨੀ ਹੈ, ਤੁਸੀਂ ਸਿੱਧੇ ਖੜ ਜਾਣਾ ਔਰ ਕਲੈਪਿੰਗ ਕਰਨੀ ਹੈ। ਤੀਹ ਵਾਰੀ ਕਲੈਪਿੰਗ ਕਰਨੀ ਹੈ। ਦੇਖੋ, ਪਹਿਲਾਂ ਸਾਹਮਣੇ ਇੱਕ, ਦੋ, ਤਿੰਨ, ਫਿਰ ਸਾਈਡ ਤੇ, ਬਾਡੀ ਸਿੱਧੀ ਰਹੇਗੀ। ਚਾਰ, ਪੰਜ, ਛੇ, ਫਿਰ ਸੱਤ, ਅੱਠ, ਨੌ, ਫਿਰ ਦਸ, ਗਿਆਰਾਂ, ਬਾਰਾਂ, ਫਿਰ ਤੇਰਾਂ, ਚੌਦਾਂ, ਪੰਦਰਾਂ, ਫਿਰ ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ। ਇੱਕ ਸੈੱਟ ਲਾਇਆ ਆਪਾਂ ਤੀਹ ਦਾ। ਤੁਸੀਂ ਇਸ ਦੇ ਤਿੰਨ ਸੈੱਟ ਲਾਉਣੇ ਆ। ਉਸ ਤੋਂ ਬਾਅਦ ਤੁਸੀਂ ਦਸਤਾਨੇ ਫਿਰ ਪਾਓ ਔਰ ਸੌਂ ਜਾਓ। ਜਾਂ ਫਿਰ ਐਂ ਕਰ ਲਓ, ਪਹਿਲਾਂ ਪਾਣੀ 'ਚ ਡਿਪ ਕੀਤਾ ਸੀ, ਫਿਰ ਮਸਾਜ ਕੀਤੀ, ਉਸ ਤੋਂ ਬਾਅਦ ਇਹ ਕਸਰਤਾਂ ਕੀਤੀਆਂ, ਫਿਰ ਤੁਸੀਂ ਦਸਤਾਨੇ ਪਾ ਲਏ ਹੱਥਾਂ। ਇਹ ਹੋ ਗਈ ਹੱਥਾਂ ਦੀ ਕਸਰਤ। ਹੋਰ ਕਸਰਤ ਕਰ ਸਕਦੇ ਹਾਂ, ਇੱਕ ਤੁਹਾਨੂੰ ਹੋਰ ਦੱਸ ਦਿੰਦੇ ਹਾਂ। ਸਟ੍ਰੈਚ ਕਰਨਾ ਕਿਵੇਂ ਕਰਾਂਗੇ? ਹੱਥ ਅੱਗੇ ਰੱਖਿਆ ਸਿੱਧਾ, ਦੂਸਰੇ ਹੱਥ ਦੀ ਮਦਦ ਨਾਲ ਇਦਾਂ ਸਟ੍ਰੈਚ ਕਰ ਦੇਣਾ ਪੂਰਾ ਜ਼ੋਰ ਦੀ ਜਿੰਨਾ ਕਰ ਸਕਦੇ ਹੋ। ਸਾਹਮਣੇ ਦੇਖਾਂਗੇ, ਇੱਥੇ ਦਸ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਸਟ੍ਰੈਚ ਕਰਾਂਗੇ, ਸਾਹਮਣੇ ਦੇਖਾਂਗੇ, ਦਸ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਕਸਰਤ ਤੁਸੀਂ ਦੋਨੋਂ ਸਾਈਡ ਕਰਨੀ ਹੈ ਔਰ ਇਸ ਦੇ ਤੁਸੀਂ ਪੰਜ ਪੰਜ ਸੈੱਟ ਲਾਉਣੇ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਜਿੰਨਾ ਖਿੱਚ ਸਕਦੇ ਹੋ। ਕਈ ਵਾਰ ਕੀ ਹੁੰਦਾ, ਦੂਸਰਾ ਹੱਥ ਵੀ ਕੰਮ ਨਹੀਂ ਕਰਦਾ, ਫਿਰ ਇਸ ਦਾ ਅਲਟਰਨੇਟ ਕੀ ਹੈ? ਦੀਵਾਰ ਦੇ ਨਾਲ। ਦੇਖੋ, ਬਿਲਕੁਲ ਜਿੱਥੇ ਮੋਢਾ ਉਹਦੇ ਨਾਲ ਇਹ ਹੱਥ ਲਾ ਦੇਣਾ ਔਰ ਇਦਾਂ ਆਪਾਂ ਸਟ੍ਰੈਚ ਕਰਕੇ ਰੱਖਣਾ ਔਰ ਗਰਦਨ ਦੂਸਰੀ ਸਾਈਡ, ਤਾਂ ਕਿ ਪੂਰੀ ਬਾਂਹ ਦੇ ਵਿੱਚ ਸਟ੍ਰੈਚ ਪਵੇ, ਹੱਥ ਦੇ ਵਿੱਚ ਸਟ੍ਰੈਚ ਪਵੇ।
ਇਸ ਨੂੰ ਤੁਸੀਂ ਦਸ ਸੈਕਿੰਡ ਗਿਣ ਕੇ ਪੰਜ ਸੈੱਟ ਲਾਉਣੇ। ਪਰ ਇਦਾਂ ਪ੍ਰੋਪਰ ਸਟ੍ਰੈਚ ਆਏਗਾ ਤਾਂ ਜ਼ਰੂਰ, ਪਰ ਹੱਥ ਤੇ ਜ਼ਿਆਦਾ ਨਹੀਂ ਪਏਗਾ। ਕੋਸ਼ਿਸ਼ ਕਰਨਾ ਵੀ ਕਿਸੇ ਤੋਂ ਕਰਾ ਲਓ ਇਦਾਂ ਕਰਕੇ। ਇਸ ਨੂੰ ਪੂਰਾ ਸਟ੍ਰੈਚ ਕਰ ਦੇਣਾ ਜਿੰਨਾ ਵੱਧ ਤੋਂ ਵੱਧ, ਇਹ ਨਾ ਹੋਵੇ ਵੀ ਟੁੱਟ ਹੀ ਜਾਵੇ, ਸਹਿੰਦਾ ਸਹਿੰਦਾ ਸਟ੍ਰੈਚ ਕਰਨਾ, ਪਰ ਖਿੱਚ ਪੈਣੀ ਚਾਹੀਦੀ ਹੈ ਇਸ ਜਗ੍ਹਾ ਤੇ ਇਸ ਜਗ੍ਹਾ ਤੇ। ਇਹ ਹੋ ਗਈ ਹੱਥਾਂ ਦੀਆਂ ਕਸਰਤਾਂ। ਹੁਣ ਵੱਧਦੇ ਹਾਂ ਪੈਰਾਂ ਦੀਆਂ ਕਸਰਤਾਂ ਵੱਲ। ਪੈਰਾਂ ਦੀਆਂ ਕਸਰਤਾਂ ਕੀ ਹੈ? ਤੁਸੀਂ ਪੈ ਜਾਣਾ, ਇਸ ਦੇ ਵਿੱਚ ਐਂਕਲ ਟੂ ਪੰਪਸ, ਦੇਖੋ ਸਿੱਧੇ ਪੈ ਗਏ ਔਰ ਐਂਕਲ ਟੂ ਪੰਪਸ ਕਰਨੇ, ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ। Then relax. ਫਿਰ ਕਰਾਂਗੇ ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ। ਇਸ ਤਰ੍ਹਾਂ ਕਰਕੇ ਤੁਸੀਂ ਇਸ ਦੇ ਦਸ ਸੈੱਟ ਲਾਉਣੇ ਆ। ਪਹਿਲੀ ਕਸਰਤ ਹੋ ਗਈ। ਜਿਹੜੀ ਦੂਜੀ ਕਸਰਤ ਹੈ ਨਾ, ਉਸ ਦੇ ਵਿੱਚ ਆਪਾਂ ਪਿੰਜਣੀ ਦੇ ਨੀਚੇ ਰੋਲਰ ਰੱਖਣਾ। ਕਸਰਤ ਦੇ ਵਿੱਚ ਰੋਲਰ ਰੱਖ ਲੈਣਾ ਆਪਾਂ ਪਿੰਜਣੀ ਥੱਲੇ, ਇੱਦਾਂ ਰੱਖ ਲਿਆ ਔਰ ਐਂਕਲ ਟੂ ਪੰਪ ਫਿਰ ਉਹੀ ਕਰਨੀ ਹੈ, ਪਰ ਇਸ ਦੇ ਵਿੱਚ ਪਿੰਜਣੀ ਥੱਲੇ ਰੋਲਰ। ਅਗਰ ਤੁਹਾਡੇ ਕੋਲ ਰੋਲਰ ਨਹੀਂ ਹੈ, ਤੁਸੀਂ ਤੌਲੀਏ ਦਾ ਰੋਲ ਬਣਾ ਕੇ ਵੀ ਰੱਖ ਸਕਦੇ ਹੋ। ਦੇਖੋ ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ। ਇਸ ਤਰ੍ਹਾਂ ਤੁਸੀਂ ਇਸ ਦੇ ਪੂਰੇ ਪੰਜ ਸੈੱਟ ਲਾਉਣੇ, ਦਸ ਵੀ ਲਾ ਸਕਦੇ ਹੋ, ਵੱਧ ਤੋਂ ਵੱਧ ਜਿੰਨੇ ਕਰ ਸਕਦੇ ਹੋ, ਦਸ ਤੋਂ ਵੱਧ ਨਾ ਕਰਿਓ। ਇਹ ਹੋ ਗਈ ਕਸਰਤ ਨੰਬਰ ਦੋ। ਹੁਣ ਗੱਲ ਕਰਨ ਲੱਗੇ ਹਾਂ ਕਸਰਤ ਨੰਬਰ ਤਿੰਨ ਦੀ। ਜਿਹੜੀ ਇਹ ਕਸਰਤ ਹੈ, ਇਸ ਦੇ ਵਿੱਚ ਆਪਾਂ ਪਿੰਜਣੀ ਦੀ ਮਾਸਪੇਸ਼ੀ ਨੂੰ ਸਟ੍ਰੈਚ ਕਰਨਾ, ਪਰ ਪੈਰ ਨੂੰ ਸਟ੍ਰੈਚ ਕਰਾਂਗੇ ਤਾਂ ਹੀ ਪਿੰਜਣੀ ਵੀ ਸਟ੍ਰੈਚ ਹੋਏਗੀ। ਤੌਲੀਏ ਦੀ ਆਪਾਂ ਇੱਕ ਇੱਦਾਂ ਲੇਅਰ ਬਣਾ ਲੈਣੀ ਹੈ ਔਰ ਇੱਥੇ ਰੱਖ ਲੈਣਾ ਔਰ ਇਹਦੇ ਵਿੱਚ ਫਸਾਵਾਂਗੇ ਆਪਣੇ ਪੈਰ ਨੂੰ ਔਰ ਇੱਦਾਂ ਕਰਕੇ ਆਪਾਂ ਸਟ੍ਰੈਚ ਕਰਾਂਗੇ, ਜ਼ੋਰ ਦੀ ਜਿੰਨਾ ਕਰ ਸਕਦੇ ਹੋ। ਔਰ ਇੱਥੇ ਦਸ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਸਟ੍ਰੈਚ ਕਰਾਂਗੇ, ਦਸ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਸਟ੍ਰੈਚ ਕਰਾਂਗੇ, ਦਸ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਸ ਨੂੰ ਤੁਸੀਂ ਦੋਨੋਂ ਸਾਈਡ ਕਰਨਾ ਔਰ ਪੰਜ ਪੰਜ ਵਾਰੀ ਤੁਸੀਂ ਸਟ੍ਰੈਚ ਕਰਨਾ। ਇਹ ਹੋ ਗਈ ਤੁਹਾਡੀ ਆਖਰੀ ਕਸਰਤ, ਜਿਨ੍ਹਾਂ ਦੇ ਹੱਥ ਔਰ ਪੈਰ ਬਿਲਕੁਲ ਠੰਡੇ ਰਹਿੰਦੇ ਆ ਸਰਦੀ ਦੇ ਦਿਨਾਂ ਦੇ ਵਿੱਚ। ਪੈਰਾਂ ਦੇ ਲਈ ਵੀ ਸੇਮ ਆ, ਗਰਮ ਪਾਣੀ ਦੇ ਵਿੱਚ ਪੈਰ ਡੁਬੋ ਕੇ ਰੱਖੋ ਪੰਜ ਮਿੰਟ, ਉਸ ਤੋਂ ਬਾਅਦ ਕੱਢੋ, ਉਸ ਤੋਂ ਬਾਅਦ ਤੁਸੀਂ ਵੈਸਲੀਨ ਦੀ ਮਸਾਜ ਕਰੋ, ਫਿਰ ਜਰਾਬਾਂ ਪਾਓ ਔਰ ਸੌਂ ਜਾਓ। ਡਾਈਟ ਦਾ ਧਿਆਨ ਰੱਖੋ। ਡਾਈਟ ਦਾ ਮਤਲਬ ਗਾਜਰ ਬੜੀ ਵਧੀਆ ਚੀਜ਼ ਹੈ, ਸਰਦੀਆਂ ਦੇ ਦਿਨਾਂ ਦੇ ਵਿੱਚ ਗਾਜਰ ਜ਼ਰੂਰ ਖਾਓ ਔਰ ਗਾਜਰ ਦੇ ਨਾਲ ਨਾਲ ਅਗਰ ਤੁਹਾਨੂੰ ਕਿਤੇ ਮੂਲੀ ਖਾਣ ਦਾ ਮੌਕਾ ਮਿਲੇ, ਮੂਲੀ ਵੀ ਜ਼ਰੂਰ ਖਾਓ। ਸਾਰੀਆਂ ਗੱਲਾਂ ਦਾ ਧਿਆਨ ਰੱਖੋ, ਬਹੁਤ ਜਲਦੀ ਤੁਹਾਡੇ ਜਿਹੜੇ ਹੱਥ ਠੰਡੇ ਠੰਡੇ ਰਹਿੰਦੇ ਆ, ਪੈਰ ਠੰਡੇ ਠੰਡੇ ਰਹਿੰਦੇ ਆ, ਉਹ ਠੀਕ ਹੋਣ ਵਾਲੇ ਆ।
ਸੋ ਅਗਰ ਵੀਡੀਓ ਵਧੀਆ ਲੱਗੀ ਔਰ ਅਗਰ ਵੀਡੀਓ ਦੇਖ ਕੇ ਤੁਸੀਂ ਇਹ ਕਸਰਤਾਂ ਕੀਤੀਆਂ ਔਰ ਵੈਸਲੀਨ ਲਾਉਣੀ ਸ਼ੁਰੂ ਕੀਤੀ, ਤਾਂ ਸਾਨੂੰ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਜੀ। ਜਾਣੇ ਤੰਦਰੁਸਤ ਰਹੋ, ਪਰਮਾਤਮਾ ਅੱਗੇ ਅਰਦਾਸ ਕਰਦੇ ਹੋ, ਚੜ੍ਹਦੀ ਕਲਾ 'ਚ ਤੁਹਾਡਾ ਤੇ ਤੁਹਾਡਾ ਪਰਿਵਾਰ। ਬਹੁਤ ਬਹੁਤ ਧੰਨਵਾਦ ਜੀ, ਮਿਲਾਂਗੇ ਜਲਦੀ। ਸਤਿ ਸ਼੍ਰੀ ਅਕਾਲ ਜੀ।